Jagbani Punjab Kesari ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਲੋਹੜੀ ਦਾ ਤਿਉਹਾਰ ਆ ਰਿਹਾ ਵਾ, ਪੰਜਾਬ ਦਾ ਜਸ਼ਨਾਂ ਦਾ ਤਿਉਹਾਰ, ਪੰਜਾਬ ਦੇ ਰੌਣਕ ਮੇਲੇ ਦਾ ਤਿਉਹਾਰ, ਔਰ ਇਸ ਤਿਉਹਾਰ ਦੇ ਉੱਤੇ ਜੋ ਕਿ ਪਤੰਗਬਾਜ਼ੀ ਦਾ ਜੋ ਸ਼ੌਂਕ ਰੱਖਣ ਵਾਲੇ ਲੋਕ ਨੇ, ਸੋ ਉਹਨਾਂ ਦੇ ਲਈ ਇਹ ਖਾਸ ਵੀਡੀਓ ਹੋਣ ਵਾਲੀ ਹੈ, ਕਿਉਂਕਿ ਅ, ਲੁਧਿਆਣਾ ਦੇ ਦੇਸੀ ਗਰਾਊਂਡ ਦੇ ਵਿੱਚ ਸਾਲੋ ਸਾਲ ਪੁਰਾਣਾ ਅ, ਜੋ ਕਿ ਮਾਂਝਾ ਵਾ ਇੱਥੇ ਤਿਆਰ ਕੀਤਾ ਜਾਂਦਾ ਵਾ। ਬੜੇ ਲੰਬੇ ਸਮੇਂ ਤੋਂ ਇੱਥੇ ਕਾਰੀਗਰ ਹੈ ਅ, ਜੋ ਕਿ ਹਰ ਸਾਲ ਅ, ਲੋਹੜੀ ਦੇ ਵਿੱਚ ਪਤੰਗ ਉਡਾਉਣ ਵਾਲਿਆਂ ਦੇ ਲਈ ਮਾਂਝਾ ਤਿਆਰ ਕਰਦੇ ਨੇ। ਔਰ ਦੇਖ ਸਕਦੇ ਹੋ ਕਿ ਤਿਆਰੀਆਂ ਵਾ ਜੋ ਕਾਫੀ ਲੰਬੇ ਸਮੇਂ ਤੋਂ ਇੱਥੇ ਸ਼ੁਰੂ ਹੋ ਚੁੱਕੀਆਂ ਸੀ, ਔਰ ਹੁਣ ਅ, ਜੋ ਕਿ ਮਾਂਝਾ ਵਾ ਰਵਾਇਤੀ ਤੌਰ ਤੇ ਜਿਵੇਂ ਅ, ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ, ਉਸੇ ਤਰੀਕੇ ਦੇ ਨਾਲ ਹੀ ਹਲੇ ਤੱਕ ਇਹ ਕਲਾ ਵਾ ਜੋ ਅ, ਚੱਲਦੀ ਆ ਰਹੀ ਆ। ਸੋ ਇਸ ਦੇ ਵਿੱਚ ਅ, ਧਾਗਾ ਲਿਆ ਜਾਂਦਾ ਵੈ, ਇਸ ਨੂੰ ਬਣਾਇਆ ਜਾਂਦਾ ਵੈ ਔਰ ਬਹੁਤ ਜੋ ਕਹਿ ਸਕਦੇ ਹਾਂ ਕਿ ਦੇਖਣ ਲਾਇਕ ਹੁੰਦੀ ਵਾ, ਔਰ ਇਸ ਦੇ ਨਾਲ ਜੋ ਕਿ ਪਤੰਗਬਾਜ਼ੀ ਕਰਨ ਦਾ ਜੋ ਸਹੀ ਮਜ਼ਾ ਵੈ ਇਸ ਦੇ ਨਾਲ ਹੁੰਦਾ ਵਾ। ਅੱਜ ਦੇ ਸਮੇਂ ਦੇ ਵਿੱਚ ਜੋ ਕਿ ਪਲਾਸਟਿਕ ਡੋਰ ਹੈ, ਜੋ ਚਾਈਨੀਜ਼ ਮਾਂਝਾ ਜਿਹਨੂੰ ਕਹਿ ਦਿੰਦੇ, ਉਸ ਦਾ ਦੌਰ ਅ, ਬੜਾ ਹੀ ਗਲਤ ਚੱਲਿਆ ਸੀ, ਜਿਸ ਨੇ ਕਿ ਅ, ਕਾਫੀ ਜ਼ਿਆਦਾ ਨੁਕਸਾਨ ਕੀਤਾ ਸੀ। ਔਰ ਦੇਖ ਸਕਦੇ ਹੋ ਕਿ ਇਹ ਜੋ ਅਸਲੀ ਕਹਿ ਸਕਦੇ ਹਾਂ ਕਲਾ ਹੈ ਜਿਸ ਦੇ ਨਾਲ ਕਿ ਇਹ ਤਿਆਰ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਅ, ਜਿਹੜੇ ਮਾਂਝਾ ਲਗਾ ਰਹੇ ਨੇ ਉਹਨਾਂ ਨਾਲ ਵੀ, ਕੰਮ ਕਰ ਰਹੇ ਨੇ ਹਾਲਾਂਕਿ। ਅ, ਹਾਂਜੀ, ਅ, ਕਿਤਨੇ ਸਮੇਂ ਸੇ ਕਰ ਰਹੇ ਹੋ ਆਪ ਇਹ ਕੰਮ?
ਤੀਹ ਸਾਲ ਹੋ ਗਏ ਜੀ ਮੈਨੂੰ ਕੰਮ ਕਰਦੇ ਨੂੰ।
ਅੱਛਾ ਜੀ।
ਹਾਂਜੀ।
ਅ, ਸੋ ਇਹ ਪੂਰੇ ਪ੍ਰੋਸੈਸ ਬਾਰੇ ਥੋੜਾ ਸਮਝਾਓ ਜੀ, ਕਿਵੇਂ ਹੁੰਦਾ ਵਾ ਇਹ ਸਾਰਾ?
ਆਹ ਦੇਖੋ, ਪਹਿਲੇ ਕੱਚਾ ਧਾਗਾ ਹੁੰਦਾ ਚਿੱਟਾ, ਉਸ ਤੋਂ ਬਾਅਦ ਰੰਗ ਲਾ ਦਿੰਦੇ ਅਸੀਂ, ਫਿਰ ਲੇਵੀ, ਰੰਗ ਵਿੱਚ ਲੇਵੀ ਲਾ ਦਈਦੀ ਹੈ ਤੇ ਫਿਰ ਤਿਆਰ ਕਰਕੇ ਮਾਂਝਾ ਲਾ ਦਈਦਾ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਜੀ।
ਦੇਖੋ, ਮਾਂਝਾ ਲੱਗ ਰਿਹਾ ਜੀ।
ਮਾਂਝੇ 'ਚ ਕੀ ਕੀ ਪਾਉਂਦੇ ਹੋ?
ਮਾਂਝੇ ਵਿੱਚ ਦੋ ਆਈਟਮਾਂ ਪਾਈ ਦੀਆਂ ਜੀ, ਸਿਰਫ ਦੋ ਚੀਜ਼ਾਂ, ਇੱਕ ਕੱਚ ਤੇ ਇੱਕ ਅਰਾਰੋਟ ਦੀ ਲੇਵੀ, ਬਸ ਜੀ, ਹੋਰ ਕੋਈ ਕੈਮੀਕਲ ਨਹੀਂ ਪਾਉਂਦੇ ਅਸੀਂ।
ਅੱਛਾ ਜੀ। ਜੀ। ਠੀਕ ਠੀਕ। ਅੱਛਾ, ਪਲਾਸਟਿਕ ਡੋਰ ਵਧੀਆ ਵਾ ਜਾਂ ਫਿਰ ਇਹ, ਮਤਲਬ ਇਹ ਉਸ ਨੂੰ ਮਾਰ ਕਰਦੀ ਹੈ ਨਾ?
ਧਾਗੇ ਵਾਲੀ ਡੋਰ ਦਾ ਕੋਈ ਨੁਕਸਾਨ ਨਹੀਂ। ਹਾਂਜੀ ਹਾਂਜੀ, ਇਹਦਾ ਕੋਈ ਨੁਕਸਾਨ ਨਹੀਂ ਜੀ।
ਜੀ। ਅ, ਯਾਨੀ ਕਿ ਜਦੋਂ ਅ, ਮੌਸਮ ਦੀ ਮਾਰ ਦੇ ਨਾਲ ਇਹ ਕਮਜ਼ੋਰ ਹੋ ਜਾਂਦਾ ਔਰ ਨੁਕਸਾਨ ਨਹੀਂ ਕਰਦਾ।
ਹਾਂ ਹਾਂਜੀ ਹਾਂਜੀ।
ਜੀ ਬਿਲਕੁਲ। ਅ, ਸੋ ਬਿਲਕੁਲ ਕੰਮ ਕਰ ਰਹੇ ਨੇ ਹਾਲਾਂਕਿ ਅ, ਜੋ ਕਿ ਮਾਂਝਾ ਤਿਆਰ ਕਰ ਰਹੇ ਨੇ, ਕਿਉਂਕਿ ਲੋਹੜੀ ਦੇ ਤਿਉਹਾਰ ਨੂੰ ਕੁਝ ਹੀ ਦਿਨ ਰਹਿ ਗਏ ਨੇ ਔਰ ਜੋ ਕੰਮ ਹੈ ਜੋ ਤੇਜ਼ੀ ਦੇ ਨਾਲ ਇੱਥੇ ਚੱਲਦਾ ਪਿਆ ਵੈ। ਅ, ਸੋ ਤੀਹ ਸਾਲ ਹੋ ਗਏ ਨੇ ਇੱਥੇ ਕੰਮ ਕਰਦੇ ਨੂੰ ਔਰ ਲੰਬੇ ਸਮੇਂ ਤੋਂ ਅ, ਜੋ ਕਿ ਇੱਥੇ ਇਹ ਅ, ਜੋ ਕਲਾ ਵਾ ਇੱਥੇ ਕੀਤੀ ਜਾਂਦੀ ਹੈ, ਤਿਆਰ ਹੈ ਡੋਰ ਇੱਥੇ ਕੀਤੀ ਜਾਂਦੀ ਹੈ, ਮਾਂਝਾ ਲਗਾਇਆ ਜਾਂਦਾ ਹੈ, ਧਾਗਾ ਲਿਆਇਆ ਜਾਂਦਾ ਵੈ, ਅ, ਉਸ ਦੇ ਵਿੱਚ ਅ, ਜੋ ਕਿ ਅਲੱਗ-ਅਲੱਗ ਚੀਜ਼ਾਂ ਨੇ ਉਸ ਨੂੰ ਐਡ ਕੀਤਾ ਜਾਂਦਾ। ਔਰ ਜੋ ਇੱਥੇ ਅ, ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਅ, ਜੋ ਇੱਥੇ ਅ, ਡੋਰ ਸੂਤਣ ਦਾ ਜਿਹਨਾਂ ਦਾ ਪੁਰਾਣਾ ਕੰਮ ਹੈ, ਕਿਉਂਕਿ ਲੋਕ ਇੱਥੇ ਸਪੈਸ਼ਲ ਆਉਂਦੇ ਨੇ ਔਰ ਅ, ਜੋ ਆਪਣਾ ਵੀ ਅ, ਜਦੋਂ ਅ, ਕਹਿ ਸਕਦੇ ਹਾਂ ਕਿ ਆਪਣੇ ਤਰੀਕੇ ਦੇ ਨਾਲ ਵੀ ਡੋਰ ਅ, ਸੁਤਵਾਣੀ ਪਸੰਦ ਕਰਦੇ ਨੇ। ਦੇਖ ਸਕਦੇ ਹੋ ਕਿ ਅ, ਜੋ ਇੱਥੇ ਦੁਕਾਨ ਦੇ ਵਿੱਚ ਕਾਫੀ ਜ਼ਿਆਦਾ ਚਰਖੜੀਆਂ ਨੇ ਇੱਥੇ ਲੱਗੀਆਂ ਹੋਈਆਂ ਨੇ, ਭਰੀਆਂ ਹੋਈਆਂ ਨੇ, ਕਿਉਂਕਿ ਇਹ ਉਹ ਤਿਆਰ ਤਿਆਰ ਹੋ ਕੇ ਜੋ ਕਿ ਅ, ਇੱਥੇ ਵੇਚਣ ਦੇ ਲਈ ਨੇ, ਇੱਥੇ ਖਰੀਦ ਸਕਦੇ ਹੋ। ਸੋ ਇੱਕ ਸਲਾਹ ਵੀ ਜ਼ਰੂਰ ਦੇਣਾ ਚਾਹਾਂਗੇ ਕਿ ਲੋਹੜੀ ਦੇ ਤਿਉਹਾਰ ਤੇ ਅ, ਪਾਪ ਦੇ ਭਾਗੀਦਾਰੀ ਨਾ ਬਣਿਓ। ਇਹ ਮਾਂਝਾ ਵੈ ਜੋ ਡੋਰ ਹੈ ਜੋ ਇਸ ਦੀ ਵਰਤੋਂ ਕਰ ਸਕਦੇ ਹੋ ਤੁਸੀਂ, ਕਿਉਂਕਿ ਇਹ ਮੌਸਮ ਦੀ ਮਾਰ ਦੇ ਨਾਲ ਧਾਗਾ ਕਮਜ਼ੋਰ ਹੋ ਜਾਂਦਾ ਵੈ, ਮਾਂਝਾ ਉਤਰ ਜਾਂਦਾ ਵੈ, ਪਰ ਪਲਾਸਟਿਕ ਡੋਰ ਜੋ ਕਿ ਹਾਨੀਕਾਰਕ ਹੈ, ਬੈਨ ਹੈ, ਪੰਜਾਬ ਪੁਲਿਸ ਦੇ ਵੱਲੋਂ ਵੀ ਛਾਪੇਮਾਰੀਆਂ ਕੀਤੀਆਂ ਜਾਂਦੀਆਂ ਨੇ, ਉਸੇ ਉਸ ਦਾ ਇਸਤੇਮਾਲ ਕਰਕੇ ਪਾਪ ਦੇ ਭਾਗੀਦਾਰੀ ਬਿਲਕੁਲ ਨਾ ਬਣਿਓ। ਸੋ ਲੋਕ ਵੀ ਕੁਝ ਆਏ ਹੋਏ ਨੇ ਲੈਣ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਜੀ ਸਰ, ਡੋਰ ਲੈਣ ਆਏ ਹੋ?
ਹਾਂਜੀ ਹਾਂਜੀ ਸਰ, ਡੋਰ ਲੈਣਾ ਹੈ ਜੀ।
ਜੀ। ਸੋ ਕਿਵੇਂ ਦੇਖਦੇ ਹੋ, ਕਿਹੜੀ ਚੀਜ਼ ਪਸੰਦ ਆਉਂਦੀ ਹੈ ਜਾਂ ਵੈਰਾਈਟੀ ਕਿਵੇਂ ਹੁੰਦੀ ਹੈ?
ਬਈ ਬਸ ਧਾਗਾ ਦੇਖਦੇ ਆ, ਧਾਗਾ ਵਧੀਆ ਹੋਵੇ। ਇੰਡੀਅਨ ਡੋਰ ਲੈਣਾ ਚਾਹੁੰਦੇ ਆ, ਚਾਈਨਾ ਦੀ ਨਹੀਂ ਲੈਣਾ ਚਾਹੁੰਦੇ, ਇਸ ਕਰਕੇ ਲੈਣਾ ਹੈ ਜੀ।
ਜੀ। ਜੀ ਜੀ।
ਹਾਂਜੀ।
ਸੋ ਚਾਈਨਾ ਦੀ ਡੋਰ ਦਾ ਤੁਸੀਂ ਜ਼ਿਕਰ ਕੀਤਾ ਵੈ, ਬੜਾ ਹੀ ਇੱਕ ਕਹਿ ਸਕਦੇ ਹਾਂ ਕਿ ਪਾਪ ਦਾ ਭਾਗੀਦਾਰ ਬੰਦਾ ਬਣ ਜਾਂਦਾ ਉਸ ਦੇ ਇਸਤੇਮਾਲ ਦੇ ਨਾਲ। ਜੀ, ਸੋ ਕਿਵੇਂ ਦੇਖਦੇ ਹੋ ਕਿ ਇਹ ਉਹ ਕਾਮਯਾਬ ਹੋਣੀ?
ਇਹ ਧਾਗੇ ਦੀ ਡੋਰ ਹੈ, ਨਾਲ ਦੀ ਨਾਲ ਟੁੱਟ ਜਾਂਦੀ ਹੈ ਜੀ।
ਜੀ
ਪਲਾਸਟਿਕ ਦੀ ਡੋਰ ਟੁੱਟਦੀ ਹੋਈ ਨਹੀਂ ਹੈਗੀ ਜੀ। ਪਲਾਸਟਿਕ ਦਾ ਮਤਲਬ ਕਿਸੇ ਨਾਲ ਕਰੰਟ ਵਗੈਰਾ ਆ ਜਾਂਦਾ ਹੋਰ ਹੈਗਾ ਵਾ, ਇਹਦੇ ਵਿੱਚ ਬਿਲਕੁਲ ਰਿਸਕ ਨਹੀਂ ਹੈਗਾ। ਬੱਚਿਆਂ ਦਾ ਧਾਗਾ ਤੋੜਨਾ ਤਾਂ ਉਹ ਵੀ ਟੁੱਟ ਜਾਂਦਾ ਹੈਗਾ ਜੀ, ਈਜ਼ੀਲੀ ਟੁੱਟ ਜਾਂਦਾ ਹੈਗਾ।
ਬਿਲਕੁਲ। ਅੱਛਾ, ਕਲਾ ਇਹੀ ਹੈ ਅਸਲੀ
ਹਾਂ, ਕਲਾ ਤਾਂ ਹੈਗੀ ਹੈ ਜੀ। ਇਹਦੇ ਨਾਲ ਮਤਲਬ ਛੋਟੇ ਹੁੰਦੇ ਤੋਂ ਉਡਾਉਂਦੇ ਆਏ ਆ। ਕੁਝ ਸਾਲ ਚਾਈਨਾ ਦੀ ਡੋਰ ਵੀ ਉਡਾਈ ਹੈ, ਜਦੋਂ ਮਤਲਬ ਅੱਜ ਤੋਂ ਪੰਜ ਸਾਲ ਪਹਿਲਾਂ, ਚਾਰ ਸਾਲ ਪਹਿਲਾਂ, ਹਾਂ, ਜਦੋਂ ਨਵੀਂ ਨਵੀਂ ਆਈ ਸੀ।
ਨਵੀਂ ਨਵੀਂ।
ਉਹਦੇ ਨਾਲ ਪਤੰਗ ਮੁੜਦਾ ਹੀ ਨਹੀਂ ਹੈਗਾ, ਪਤਾ ਹੀ ਨਹੀਂ ਲੱਗਦਾ ਕਿੱਦਾਂ ਉਡਾਉਣਾ ਹੈਗਾ, ਕਿੱਦਾਂ ਨਹੀਂ ਉਡਾਉਣਾ, ਆਪਣੀ ਮਰਜ਼ੀ ਨਾਲ ਹੀ ਚੱਲਦਾ। ਇਹਦੇ ਨਾਲ ਪਤੰਗ ਸਾਡੀ ਮਰਜ਼ੀ ਨਾਲ ਚੱਲਦਾ ਜੀ।
ਜੀ ਜੀ ਜੀ। ਸੋ ਉਹਨਾਂ ਨਾਲ ਗੱਲਬਾਤ ਕਰਾਂਗੇ ਅੰਕਲ ਜੀ ਉਹਨਾਂ ਨਾਲ, ਜਿਨ੍ਹਾਂ ਦਾ ਇਹ ਕੰਮ ਹੈ, ਜੋ ਸ਼ਾਪ ਤੇ ਜਿਨ੍ਹਾਂ ਦੇ ਮੌਜੂਦ ਹੈ ਇਸ ਵਕਤ ਅਸੀਂ। ਜੀ ਅੰਕਲ ਜੀ, ਕਿੰਨੇ ਸਮੇਂ ਤੋਂ ਜੋ ਇਹ ਤੁਸੀਂ ਡੋਰ ਸੇਲ ਕਰ ਰਹੇ ਹੋ, ਵੇਚ ਰਹੇ ਹੋ?
ਸਾਡਾ ਜਿਹੜਾ ਜਿਹੜੇ ਕੰਮ ਹੈ ਸਾਡਾ ਪਾਕਿਸਤਾਨ ਤੋਂ ਪਹਿਲਾਂ ਹੁੰਦਾ।
ਅੱਛਾ ਜੀ।
ਮੇਰੇ ਫਾਦਰ ਦਾ ਕੰਮ ਚੱਲਿਆ ਆ ਰਿਹਾ, ਕਮ ਸੇ ਕਮ ਸੰਨ ਸਤਾਹਠ ਦਾ ਮੈਂ ਕੰਮ ਕਰ ਰਿਹਾ, ਸੰਨ ਛਪੰਜਾ ਕੁ ਸਾਲ ਹੋ ਗਏ, ਛਪੰਜਾ ਸਤਵੰਜਾ ਸਾਲ।
ਜੀ ਜੀ ਜੀ। ਬਿਲਕੁਲ, ਯਾਨੀ ਕਿ ਤੁਸੀਂ ਇੰਨੇ ਲੰਬੇ ਸਮੇਂ ਤੋਂ ਕਰ ਰਹੇ ਹੋ। ਜਦ ਚਾਈਨਾ ਡੋਰ ਦਾ ਜਦੋਂ ਸ਼ੁਰੂਆਤ ਹੋਈ ਹੈ, ਮਾੜਾ ਲੱਗਿਆ ਸੀ?
ਨਹੀਂ ਜੀ, ਮਨ ਨਹੀਂ ਲੱਗਿਆ, ਕਿਉਂਕਿ ਸਾਡਾ ਜਿਹੜਾ ਕਿ ਡੋਰ ਹੈ ਨਾ, ਇਹ ਚਾਈਨਾ ਦੀ ਡੋਰ ਨੂੰ ਫਟ ਕੱਟ ਦਿੰਦੀ ਹੈ।
ਹੂੰ। ਅੱਛਾ ਅੱਛਾ, ਯਾਨੀ ਕਿ ਇਹ ਚੀਜ਼ ਤੇ ਤੁਹਾਨੂੰ ਭਰੋਸਾ ਸੀ, ਲੋਕ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਆ ਉਹ ਜੁੜੇ ਹੀ ਰਹੇ ਸਦਾ।
ਜੁੜੇ ਜਿਹੜੇ ਸਮੇਂ ਵਿੱਚ ਵਾਲੇ ਸਾਡਾ ਕਦੇ ਕੰਮ ਅੱਜ ਤੱਕ ਬੰਦ ਨਹੀਂ ਹੋਇਆ।
ਜੀ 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 ਬਿਲਕੁਲ। ਸੋ ਕਿਵੇਂ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ, ਕਿਉਂਕਿ ਲੋਹੜੀ ਦਾ ਤਿਉਹਾਰ ਆ ਰਿਹਾ ਹੈ, ਜਸ਼ਨ ਮਨਾਉਣੇ?
ਇਹ ਮੇਰੇ ਕੋਲ ਮੈਂ ਜਿਹੜੇ ਧਾਗੇ ਨਾ ਸਭ ਤੋਂ ਵਧੀਆ ਧਾਗੇ ਵਰਤਣਾ ਵਰਤਮਾਨ ਦੇ, ਬਾਰਾਂ ਤਾਰੀ ਹੋ ਗਿਆ, ਗੋਲਡ ਹੋ ਗਿਆ, ਗੋਲਡ ਨੌ ਤਾਰੀ ਹੋ ਗਿਆ।
ਜੀ ਜੀ ਜੀ
ਇਹ ਧਾਗੇ ਕੋਈ ਦੁਕਾਨਦਾਰ ਜਾਂ ਬਰੇਲੀਓ ਕਿਤੇ ਨਹੀਂ ਆਉਂਦੇ।
ਜੀ।
ਜਿਹੜੇ ਜਿੰਨੇ ਵਧੀਆ ਵਧੀਆ ਧਾਗੇ ਉਹ ਅਸੀਂ ਵਰਤਦੇ, ਗਾਹਕ ਕੋਈ ਯੋਗ ਨਹੀਂ ਤੇ ਸਾਡੇ ਕੋਲ।
ਅਤੇ ਕੀਮਤ ਦੀ ਗੱਲ ਕਰੀਏ ਤਾਂ ਇਹ ਕਿੰਨੀ ਕੀਮਤ ਹੁੰਦੀ ਹੈ ਇਸ ਦੀ?
ਇਹ ਮੇਰੇ ਕੋਲ ਇਹ ਆਪਣਾ ਇੱਕ ਤੁਹਾਨੂੰ ਧਾਗਾ ਮੈਂ ਦਿਖਾਉਂਦਾ ਹੈ।
ਜੀ
ਆਹ ਦੇਖੋ ਮੇਰੇ ਕੋਲ,
ਜੀ
ਆਹ ਦੇਖੋ ਧਾਗਾ ਕੱਚਾ ਤੁਹਾਨੂੰ ਦਿਖਾਉਂਦਾ ਮੈਂ, ਵਰਤਮਾਨ ਦਾ ਧਾਗਾ।
ਜੀ। ਸੋ ਇਹ ਧਾਗਾ ਜੋ ਪਹਿਲਾਂ ਕੱਚਾ ਹੁੰਦਾ ਵਾ ਔਰ ਉਸ ਤੋਂ ਬਾਅਦ ਉਸ ਨੂੰ ਮਾਂਝਾ ਲਗਾਇਆ ਜਾਂਦਾ ਵਾ ਔਰ ਤਿਆਰ ਕੀਤਾ ਜਾਂਦਾ ਵਾ।
ਆਹ
ਸੋ ਇਹ ਧਾਗਾ ਵਾ ਜੀ।
ਆਹ ਗੋਲਡ ਦਾ ਧਾਗਾ ਵਾਲਾਂ ਦੀ, ਇਹਦੀ ਛੇ ਨੜੀਆਂ ਦੀ ਚਰਖੜੀ ਘੱਟੋ ਘੱਟ ਬੱਤੀ ਤੇਤੀ ਸੌ ਰੁਪਏ ਦੀ ਹੈ।
ਹੂੰ। ਜੀ
ਇਹਦੀ ਵੀ ਚਰਖੜੀ ਘੱਟੋ ਘੱਟ ਬੱਤੀ ਤੇਤੀ ਸੌ ਰੁਪਏ ਦੀ ਹੈ, ਪੰਜ ਸੌ ਰੁਪਏ ਦਾ ਪੈਂਦਾ।
ਜੀ
ਇਸ ਤੋਂ ਬਾਅਦ ਇੱਕ ਦੂਜਾ ਧਾਗਾ ਆਉਂਦਾ ਚੈਲੰਜ ਦਾ, ਇਹਦਾ ਇਹ ਕਮ ਸੇ ਕਮ ਤਿੰਨ ਸੌ ਰੁਪਏ ਦਾ ਪੈਂਦਾ।
ਜੀ
ਇਹ ਜਿਹੜਾ ਇਹ ਗੋਲਡ ਦਾ ਧਾਗਾ, ਇਹਨੂੰ ਤੁਸੀਂ ਦੋ ਸੌ ਰੁਪਏ ਵਾਲੀ ਤੁੱਕਲ ਚੜਾ ਸਕਦੇ ਹੋ, ਜੋ ਕਿ ਚਾਈਨਾ ਦੀ ਡੋਰ ਨਾਲ ਨਹੀਂ ਉੱਡਦੀ।
ਜੀ ਬਿਲਕੁਲ।
ਦੋ ਸੌ ਰੁਪਏ ਵਾਲਾ ਪਤੰਗ ਵੀ ਉੱਡ ਸਕਦਾ ਗੋਲਡ ਦਾ।
ਜੀ ਜੀ ਜੀ।
ਯਾਨੀ ਕਿ ਅ, ਜੋ ਇਹ ਕੁਆਲਿਟੀ ਹੈ ਅਲੱਗ-ਅਲੱਗ ਤਰ੍ਹਾਂ ਦੀ ਹੁੰਦੀ, ਧਾਗੇ ਤੇ ਡਿਪੈਂਡ ਕਰਦਾ ਹੈ।
ਹਾਂਜੀ, ਹਾਂ, ਧਾਗੇ ਦੇ।
ਜੀ। ਅ, ਜੋ ਇੰਨੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਹੋ, ਕਿੰਨਾ ਕੁ ਬਦਲਾਅ ਆ ਗਿਆ ਇਸ ਕੰਮ ਦੇ ਵਿੱਚ ਜਾਂ ਕਿੰਨਾ ਕੁ ਜ਼ੋਰ ਆ ਗਿਆ, ਟ੍ਰੈਂਡ ਘਟਿਆ ਵਾ, ਮਤਲਬ ਪਸੰਦ ਲੋਕਾਂ ਦੀ ਘਟੀ ਹੈ, ਵਧੀ ਹੈ?
ਨਹੀਂ ਸਾਡਾ ਨਹੀਂ ਨਹੀਂ ਸਾਡੇ ਹੁਣ ਦੋ ਤਿੰਨ ਸਾਲ ਤੋਂ ਜ- ਜ਼ਿਆਦਾ ਵੱਧ ਗਿਆ ਟ੍ਰੈਂਡ।
ਜੀ, ਅ, ਯਾਨੀ ਕਿ ਨਵੀਂ ਪੀੜ੍ਹੀ ਪਤੰਗਬਾਜ਼ੀ ਦਾ ਸ਼ੌਂਕ ਰੱਖਦੀ ਹੈ।
ਹਲੇ ਨਵੀਂ ਪੀੜ੍ਹੀ ਦਾ ਨਹੀਂ, ਸਾਡੇ ਜਿਹੜੇ ਗਾਹਕ ਹੈ ਨਾ, ਜਿਸ ਤਰ੍ਹਾਂ ਲੱਗੇ ਸਾਡੇ ਕੋਲ, ਮੇਰੇ ਕੋਲ ਸਾਰੇ ਹਿੰਦੁਸਤਾਨ ਦਾ ਗਾਹਕ ਹੈ।
ਜੀ ਜੀ
ਮੇਰੇ ਕੋਲ ਰਾਜਸਥਾਨ, ਬਰੇਲੀ, ਜੰਮੂ, ਬਠਿੰਡਾ, ਫਿਰੋਜ਼ਪੁਰ, ਸਭ ਪੰਜਾਬ ਦਾ ਤਕਰੀਬਨ ਸਾਰੇ ਹੀ ਆਉਂਦਾ, ਕਿਉਂਕਿ ਮੈਂ ਹੋਲਸੇਲ ਵਪਾਰੀ ਨੂੰ ਕਿਸੇ ਦਾ ਇੱਕ ਚਰੜੀ ਨਹੀਂ ਦਿੰਦਾ।
ਜੀ ਜੀ
ਮੈਂ ਆਪ ਜਿੰਨਾ ਮਾਲ ਆਪਣੀ ਦੁਕਾਨ ਤੇ ਵੇਚਦਾ,
ਜੀ, ਯਾਨੀ ਕਿ ਆਪ ਹੀ ਤਿਆਰ ਕਰਦੇ ਹੋ, ਆਪ ਹੀ ਵੇਚਦੇ ਹੋ।
ਆਪ ਹੀ ਵੇਚਦੇ ਇੱਥੇ।
ਜੀ
ਨਾ ਹੋਲਸੇਲ ਨੂੰ ਕਿਸੇ ਦਿੰਦੇ, ਨਾ ਸਾਡੀ ਸਲਿੱਪ ਦੀ ਡੋਰ ਕਿਤੋਂ ਮਿਲੇਗੀ ਤੁਹਾਨੂੰ, ਉਹ ਸਾਡੀ ਦੁਕਾਨ ਤੇ ਆਓਗੇ ਤੇ ਮਿਲ- ਮਿਲੇਗੀ ਬਸ।
ਜੀ। ਅੱਛਾ, ਤੇ ਜਿਹੜੀ ਪਲਾਸਟਿਕ ਡੋਰ ਹੈ ਉਸ ਦੀ ਵਰਤੋਂ ਨਾ ਕਰਨ ਦੇ ਲਈ ਕੀ ਸ- ਜੋ ਸੰਦੇਸ਼ ਦੇਣਾ ਚਾਹੋ?
ਲਾਈ ਪਲਾਸਟਿਕ ਡੋਰ ਹੁਣ ਬਾਜ਼ਾਰ 'ਚ ਆ ਸ਼ਰੇਆਮ ਇੰਡੀਆ ਗੋਲੀ ਡੋਰ ਕਹਿੰਦੇ ਆ ਕਿ ਇੰਡੀਅਨ ਹੈ, ਉਹ ਹੈ ਹੀ ਨਹੀਂ ਜੀ, ਪਲਾਸਟਿਕ ਦੀ ਡੋਰ ਹੈ, ਨਾ ਬਦਲਦਾ ਬਸ, ਮੈਂ ਨਾ ਬਦਲਦਾ।
ਜੀ ਜੀ ਜੀ। ਬਿਲਕੁਲ, ਅ, ਜੋ ਅ, ਜੋ ਇਹ ਰਵਾਇਤੀ ਤੌਰ ਤੇ ਜਿਹੜੀ ਡੋਰ ਇਸਤੇਮਾਲ ਕੀਤਾ ਜਾਂਦਾ ਸੀ, ਧਾਗਾ ਲੈ ਕੇ ਉਸ ਨੂੰ ਮਾਂਝਾ ਲਗਾਇਆ ਜਾਂਦਾ ਸੀ, ਸੂਤਿਆ ਜਾਂਦਾ ਸੀ, ਸੋ ਉਸੇ ਤਰੀਕੇ ਦੇ ਨਾਲ ਇਹ ਬਣਾਈ ਜਾ ਰਹੀ ਹੈ। ਅਸੀਂ ਵੀ ਇਹੀ ਕਹਿਣਾ ਚਾਹਾਂਗੇ ਅ, ਕਿ ਜੋ ਸਹੀ ਕਲਾ ਹੈ ਪਤੰਗਬਾਜ਼ੀ ਦੀ, ਉਸ ਨੂੰ ਅਪਣਾਓ, ਨਾ ਕਿ ਅ, ਬਨਾਵਟੀ ਅਤੇ ਅ, ਪਾਪ ਦੇ ਭਾਗੀਦਾਰ ਬਣੋ ਪਲਾਸਟਿਕ ਡੋਰ ਦਾ ਇਸਤੇਮਾਲ ਕਰਕੇ। ਸੋ ਅੱਜ ਦਿਖਾਇਆ ਤੁਹਾਨੂੰ ਕਿਵੇਂ ਤਿਆਰ ਕੀਤੀ ਜਾ ਰਹੀ ਹੈ। ਸੋ ਅਲਾਰੋਟ, ਕੱਚ, ਉਸ ਦਾ ਮਿਸ਼ਰਣ ਤਿਆਰ ਕਰਕੇ ਉਸ ਨੂੰ ਸੂਤਿਆ ਜਾਂਦਾ ਵਾ। ਅਲੱਗ-ਅਲੱਗ ਵੈਰਾਈਟੀ ਹੁੰਦੀ ਵਾ, ਅਲੱਗ-ਅਲੱਗ ਕੀਮਤਾਂ ਹੁੰਦੀਆਂ ਨੇ। ਅ, ਜੋ ਇਸ ਤੇ ਲੁਧਿਆਣਾ ਦੇ ਵਿੱਚ ਦ੍ਰਿਸ਼ਟੀ ਗਰਾਊਂਡ ਦੇ ਵਿੱਚ ਅ, ਲਗਭਗ ਪਿਛਲੇ ਅ, ਜੋ ਕਿ ਪੰਜਾਹ ਛਪੰਜਾ ਸਾਲ ਤੋਂ ਇੱਥੇ ਇਹ ਕੰਮ ਹੈ ਜੋ ਅ, ਕਰਦੇ ਆ ਰਹੇ ਨੇ। ਸੋ ਹੋਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।